ਪਿੰਕ ਸੌਸ ਪਾਸਤਾ ਦੀ ਰੈਸਪੀ ਨੂੰ ਅਸੀਂ ਘਰ ਵਿੱਚ ਹੀ ਬਿਲਕੁਲ ਰੈਸਟੋਰੈਂਟ ਸਟਾਈਲ ਤਰ੍ਹਾਂ ਰੈਸਪੀ ਨੂੰ ਬਣਾਵਾਂਗੇ ਤੇ ਘਰ ਦੇ ਬੇਸਿਕ ਸਮਾਨ ਤੋਂ ਹੀ ਅਸੀਂ ਇਸ ਨੂੰ ਘਰ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਤੁਸੀਂ ਇੱਕ ਵਾਰ ਜ਼ਰੂਰ ਮੇਰੇ ਤਰੀਕੇ ਨਾਲ ਪਾਸਤੇ ਦੀ ਰੈਸਪੀ ਨੂੰ ਬਣਾ ਕੇ ਜ਼ਰੂਰ ਟਰਾਈ ਕਰਨਾ, ਬਹੁਤ ਹੀ ਟੇਸਟੀ ਬਣਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimranjaurafood and life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਸੀਂ ਮੇਰੀ ਆਉਣ ਵਾਲੀ ਨੈਕਸਟ ਵੀਡੀਓ ਨੂੰ ਵੀ ਦੇਖ ਸਕੋ। ਰੈਸਟੋਰੈਂਟ ਸਟਾਈਲ ਪਿੰਕ ਸੌਸ ਪਾਸਤਾ ਬਣਾਉਣ ਦੇ ਲਈ ਮੈਂ penne pasta ਲਿਆ ਹੈ, ਦੋ ਕਟੋਰੀ ਭਰ ਕੇ ਮੈਂ penne pasta ਲਿਆ ਹੈ। ਤੁਸੀਂ ਚਾਹੋ ਤਾਂ ਕੋਈ ਦੂਸਰਾ ਪਾਸਤਾ ਵੀ ਲੈ ਸਕਦੇ ਹੋ। ਤੇ ਦੋ ਕਟੋਰੀ ਪਾਸਤਾ ਨੂੰ ਅਸੀਂ ਇੱਕ ਬਾਉਲ ਦੇ ਵਿੱਚ ਪਾ ਲਿਆ ਹੈ। ਉਸ ਤੋਂ ਬਾਅਦ ਮੈਂ ਥੋੜ੍ਹਾ ਪਾਣੀ ਨੂੰ ਗਰਮ ਹੋਣਾ ਰੱਖਿਆ ਹੈ। ਪਾਣੀ ਜਦੋਂ ਪੂਰਾ ਬੋਇਲ ਆ ਜਾਏਗਾ, ਗਰਮ ਹੋ ਜਾਏਗਾ, ਅਸੀਂ ਅੱਧਾ ਛੋਟਾ ਚਮਚ ਨਮਕ ਅਤੇ ਇੱਕ ਛੋਟਾ ਚਮਚ ਅਸੀਂ ਇਹਦੇ ਵਿੱਚ ਤੇਲ ਦਾ ਮਿਲਾਵਾਂਗੇ। ਤੇ ਜਦੋਂ ਇਹ ਦੋਨੇ ਮਿਕਸ ਹੋ ਜਾਣਗੇ, ਗਰਮ ਪਾਣੀ ਦੇ ਵਿੱਚ ਸਾਡਾ ਜਿਹੜਾ ਪਾਸਤਾ ਹੈ ਅਸੀਂ ਉਸ ਨੂੰ ਬੋਇਲ ਕਰਨ ਲਈ ਰੱਖਾਂਗੇ। ਠੰਡੇ ਪਾਣੀ ਵਿੱਚ ਤੁਸੀਂ ਬਿਲਕੁਲ ਨਹੀਂ ਪਾਸਤੇ ਨੂੰ ਪਾਉਣਾ ਹੈ। ਜਦੋਂ ਪੂਰਾ ਬੋਇਲ ਹੋ ਜਾਏ ਫਿਰ ਅਸੀਂ ਇਹਦੇ ਵਿੱਚ ਬੋਇਲ ਕਰਾਂਗੇ ਤੇ ਇਹਨੂੰ ਥੋੜ੍ਹੀ ਦੇਰ ਕੁੱਕ ਹੋਣ ਦੇਣਾ ਹੈ, ਜਦੋਂ ਤੱਕ ਕਿ ਥੋੜ੍ਹਾ ਸੌਫਟ ਨਹੀਂ ਹੋ ਜਾਂਦਾ ਸਾਡਾ ਪਾਸਤਾ। ਤੇ ਅਸੀਂ ਇਸ ਨੂੰ ਬੋਇਲ ਕਰ ਲਿਆ ਹੈ ਤੇ ਇਸ ਨੂੰ ਮੈਂ ਕੱਟ ਕੇ ਚੈੱਕ ਕਰਾਂਗੀ, ਸਾਡਾ ਜੋ ਪਾਸਤਾ ਹੈ ਉਹ ਗਲ ਗਿਆ ਹੈ। ਅਸੀਂ ਇਹਨੂੰ ਪੂਰਾ ਹੰਡਰਡ ਪਰਸੈਂਟ ਨਹੀਂ ਗਾਲਣਾ, ਥੋੜ੍ਹਾ ਜਿਹਾ ਅਸੀਂ ਇਸ ਨੂੰ ਨਾਈਨਟੀ ਪਰਸੈਂਟ ਤੱਕ ਗਾਲ ਲਿਆ। ਉਸ ਤੋਂ ਬਾਅਦ ਅਸੀਂ ਇਹਦੇ ਉੱਤੇ ਥੋੜ੍ਹਾ ਜਿਹਾ ਤੇਲ ਲਗਾ ਕੇ, ਇੱਕ ਚਮਚ ਭਰ ਕੇ ਤੇਲ ਲਗਾ ਕੇ ਅਸੀਂ ਇਸ ਨੂੰ ਗਰੀਸ ਕਰ ਲਵਾਂਗੇ ਪਾਸਤੇ ਨੂੰ ਤੇ ਇੱਕ ਸਾਈਡ 'ਤੇ ਰੱਖ ਦੇਵਾਂਗੇ। ਉਸ ਤੋਂ ਬਾਅਦ ਸੌਸ ਬਣਾਉਣ ਦੇ ਲਈ ਮੈਂ ਤਿੰਨ ਟਮਾਟਰ ਲਏ ਨੇ, ਜਿਨ੍ਹਾਂ ਨੂੰ ਮੈਂ ਕੱਟ ਲਗਾ ਲਿਆ ਹੈ ਤੇ ਅਸੀਂ ਇਸ ਨੂੰ ਗਰਮ ਪਾਣੀ ਵਿੱਚ ਬਲਾਂਚ ਕਰਾਂਗੇ ਤਾਂ ਜੋ ਉਹਦੇ ਜੋ ਛਿਲਕੇ ਨੇ ਉਹ ਆਸਾਨੀ ਨਾਲ ਉਤਰ ਜਾਣ। ਔਰ ਜਦੋਂ ਅਸੀਂ ਗਰਮ ਪਾਣੀ ਹੈ ਉਹਦੇ ਵਿੱਚ ਜੋ ਟਮਾਟਰ ਨੇ ਅਸੀਂ ਐਡ ਕਰਨੇ ਨੇ, ਠੰਡੇ ਪਾਣੀ ਵਿੱਚ ਟਮਾਟਰ ਐਡ ਨਹੀਂ ਕਰਨੇ। ਤੇ ਅਸੀਂ ਇਹਨਾਂ ਨੂੰ ਬਲਾਂਚ ਕਰ ਲਿਆ ਟਮਾਟਰਾਂ ਨੂੰ। ਤੁਸੀਂ ਦੇਖ ਸਕਦੇ ਹੋ ਜੋ ਉਹਦੀ ਸਕਿਨ ਹੈ ਬਹੁਤ ਈਜ਼ੀਲੀ ਹੁਣ ਉਤਰ ਰਹੀ ਹੈ। ਅਸੀਂ ਸਾਰੇ ਇਹਦੇ ਛਿਲਕੇ ਉਤਾਰ ਕੇ ਤੇ ਇਸਦੀ ਬਲੈ ਪੇਸਟ ਬਣਾ ਕੇ ਰੱਖ ਲਵਾਂਗੇ, ਪਿਊਰੀ ਟਮਾਟਰ ਦੀ ਅਸੀਂ ਟੋਮੈਟੋ ਪਿਊਰੀ ਬਣਾ ਕੇ ਰੱਖ ਲਵਾਂਗੇ। ਤੇ ਸੌਸ ਬਣਾਉਣ ਦੇ ਲਈ ਮੈਂ ਇੱਕ ਪੈਨ ਦੇ ਵਿੱਚ ਥੋੜ੍ਹਾ ਮੱਖਣ ਪਾਇਆ ਹੈ ਤੇ ਉਸ ਤੋਂ ਬਾਅਦ ਦੋ ਚਮਚ ਅਸੀਂ ਇਹਦੇ ਵਿੱਚ ਮੈਦੇ ਦਾ ਪਾਇਆ ਹੈ। ਤੇ ਮੈਦੇ ਨੂੰ ਮੱਖਣ ਜਦੋਂ ਹੀ ਮੈਲਟ ਹੋ ਜਾਏਗਾ, ਅਸੀਂ ਥੋੜ੍ਹੀ ਦੇਰ ਤੱਕ ਚਲਾਉਣਾ ਹੈ ਮੈਦੇ ਤੇ ਮੱਖਣ ਨੂੰ, ਜਦੋਂ ਤੱਕ ਕਿ ਜਿਹੜਾ ਮੈਦਾ ਹੈ ਸਾਡਾ ਥੋੜ੍ਹਾ ਜਿਹਾ ਭੁੱਜ ਨਹੀਂ ਜਾਂਦਾ। ਜੇ ਇਸ ਨੂੰ ਸਿਰਫ ਕੱਚਾ ਪਾਣੀ ਖਤਮ ਕਰਨਾ ਹੈ, ਇਹਦਾ ਕਲਰ ਨਹੀਂ ਚੇਂਜ ਕਰਨਾ। ਤੁਸੀਂ ਦੇਖ ਸਕਦੇ ਹੋ ਜੋ ਮੈਦਾ ਹੈ ਉਹਦੇ ਵਿੱਚ ਬਬਲਸ ਆ ਗਏ ਨੇ ਹੁਣ, ਤੇ ਇਸ ਦਾ ਬਿਲਕੁਲ ਵੀ ਅਸੀਂ ਕਲਰ ਨਹੀਂ ਚੇਂਜ ਹੋਣ ਦੇਣਾ ਵਾਈਟ ਸੌਸ ਬਣਾਉਣ ਦੇ ਲਈ। ਤੇ ਇਸ ਸਟੇਜ 'ਤੇ ਸਾਡਾ ਜੋ ਮੈਦਾ ਚੰਗੀ ਤਰ੍ਹਾਂ ਕੁੱਕ ਹੋ ਗਿਆ ਹੈ ਤੇ ਮੈਦੇ ਨੂੰ ਇਸ ਤੋਂ ਵੱਧ ਅਸੀਂ ਹੋਰ ਕੁੱਕ ਨਹੀਂ ਕਰਾਂਗੇ। ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਅੱਧਾ ਗਲਾਸ ਇਹਦੇ ਵਿੱਚ ਦੁੱਧ ਦਾ ਪਾਵਾਂਗੀ। ਦੁੱਧ ਤੁਸੀਂ ਇਹਦੇ ਵਿੱਚ ਠੰਡਾ ਹੀ ਪਾਉਣਾ ਹੈ, ਇਹਦੇ ਨਾਲ ਇਹਦੇ ਵਿੱਚ ਲੰਪਸ ਨਹੀਂ ਬਣਨਗੇ। ਥੋੜ੍ਹਾ ਥੋੜ੍ਹਾ ਮੈਂ ਇਹਦੇ ਵਿੱਚ ਦੁੱਧ ਐਡ ਕਰਦੀ ਜਾਵਾਂਗੀ ਤੇ ਇਹਨੂੰ ਮਿਕਸ ਕਰਦੀ ਜਾਵਾਂਗੀ। ਉਸ ਤੋਂ ਬਾਅਦ ਜੋ ਬਾਕੀ ਦਾ ਰਹਿੰਦਾ ਦੁੱਧ ਹੈ ਉਹ ਵੀ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਵਿਸਕਰ ਦੇ ਨਾਲ ਬੀਟ ਕਰ ਲਵਾਂਗੇ ਤਾਂ ਜੋ ਇਹਦੇ ਵਿੱਚ ਕੋਈ ਵੀ ਲੰਪਸ ਨਾ ਰਹਿ ਜਾਣ। ਤੁਸੀਂ ਦੇਖ ਸਕਦੇ ਹੋ ਵਾਈਟ ਸੌਸ ਦੇ ਲਈ। ਉਸ ਤੋਂ ਬਾਅਦ ਮੈਂ ਅੱਧਾ ਛੋਟਾ ਚਮਚ ਕਾਲੀ ਮਿਰਚ ਪੀਸੀ ਹੋਈ ਪਾਈ, ਅੱਧਾ ਛੋਟਾ ਚਮਚ ਓਰੀਗੈਨੋ ਸੀਜ਼ਨਿੰਗ, ਯਾਨੀ ਕਿ ਜੋ ਪੀਜ਼ਾ ਵਾਲੀ ਇਸ ਇਟਾਲੀਅਨ ਸੀਜ਼ਨਿੰਗ ਹੈ, ਉਹ ਪਾਈ ਹੈ ਅੱਧਾ ਚਮਚ ਤੇ ਕਾਲੀ ਮਿਰਚ। ਉਸ ਤੋਂ ਬਾਅਦ ਸਾਡੀ ਜੋ ਵਾਈਟ ਸੌਸ ਇਸ ਨੂੰ ਚੈੱਕ ਕਰ ਦਿਓ, ਇਸ ਕੰਸਿਸਟੈਂਸੀ 'ਚ ਹੋਣੀ ਚਾਹੀਦੀ ਹੈ। ਜੋ ਸਾਡੀ ਵਾਈਟ ਸੌਸ ਹੈ, ਸਪੈਚੂਲੇ ਦੇ ਉੱਤੇ ਇਸ ਤਰ੍ਹਾਂ ਲੱਗੇਗੀ ਤੇ ਇਹਦਾ ਮਤਲਬ ਕਿ ਸਾਡੀ ਵਾਈਟ ਸੌਸ ਰੈਡੀ ਹੋ ਗਈ ਹੈ। ਉਸ ਤੋਂ ਬਾਅਦ ਅਸੀਂ ਇੱਕ ਕੜਾਹੀ ਦੇ ਵਿੱਚ ਦੋ ਵੱਡੇ ਚਮਚ ਅਸੀਂ ਤੇਲ ਦੇ ਪਾਏ ਨੇ। ਤੁਸੀਂ ਚਾਹੋ ਜੇ ਆਇਲ ਆਇਲ ਜਾਂ ਕੋਈ ਵੀ ਤੇਲ ਪਾ ਸਕਦੇ ਹੋ। ਉਸ ਤੋਂ ਬਾਅਦ ਥੋੜ੍ਹੀ ਜਿਹੀ ਮੈਂ ਹਰੀ ਸ਼ਿਮਲਾ ਮਿਰਚ ਔਰ ਲਾਲ ਤੇ ਪੀਲੀ ਵਾਲੀ ਬੈਲ ਪੇਪਰਸ ਲਏ ਨੇ। ਤੁਸੀਂ ਚਾਹੋ ਤੇ ਇਕੱਲੀ ਸ਼ਿਮਲਾ ਮਿਰਚ ਵੀ ਲੈ ਸਕਦੇ ਹੋ ਤੇ ਜਾਂ ਤਿੰਨੇ ਵੀ ਲੈ ਸਕਦੇ ਹੋ। ਹੋਰ ਸਬਜ਼ੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ, ਬਰੋਕਲੀ ਜਾਂ ਸਵੀਟ ਕੋਰਨ ਵੀ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਮੇਰੇ ਪਾਸ ਇਸ ਟਾਈਮ ਅਵੇਲੇਬਲ ਨਹੀਂ ਸੀ, ਇਸ ਲਈ ਮੈਂ ਸਿਰਫ ਸ਼ਿਮਲਾ ਮਿਰਚ ਯੂਜ਼ ਕਰ ਰਹੀ ਹਾਂ। ਥੋੜ੍ਹੇ ਜਿਹੇ ਇਹਨਾਂ ਅਸੀਂ ਇਹਨਾਂ ਨੂੰ ਸਟਰ ਫਰਾਈ ਕਰਾਂਗੇ, ਜ਼ਿਆਦਾ ਅਸੀਂ ਇਹਨਾਂ ਨੂੰ ਪਕਾਉਣਾ ਨਹੀਂ, ਥੋੜ੍ਹੇ ਜਿਹੇ ਕੱਚਾ ਹੀ ਰੱਖਣਾ ਹੈ। ਤੇ ਅਸੀਂ ਇਹਨਾਂ ਨੂੰ ਨਿਕਾਲ ਕੇ ਇੱਕ ਪਲੇਟ ਦੇ ਵਿੱਚ ਇੱਕ ਸਾਈਡ 'ਤੇ ਰੱਖ ਲਿਆ। ਉਸ ਤੋਂ ਬਾਅਦ ਜੋ ਬਚਿਆ ਹੋਇਆ ਤੇਲ ਹੈ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਮੱਖਣ ਹੋਰ ਪਾ ਦਿੱਤਾ ਅਤੇ ਉਸ ਨੂੰ ਜਦੋਂ ਹੀ ਮੈਲਟ ਹੋ ਜਾਏਗਾ, ਅਸੀਂ ਦੋ ਵੱਡੇ ਚਮਚ ਬਿਲਕੁਲ ਬਾਰੀਕ ਬਾਰੀਕ ਕੱਟਿਆ ਹੋਇਆ ਲਹਿਸੁਨ ਹੈ, ਉਹ ਅਸੀਂ ਇਹਦੇ ਵਿੱਚ ਐਡ ਕਰਾਂਗੇ ਅਤੇ ਉਸ ਨੂੰ ਵੀ ਅਸੀਂ ਥੋੜ੍ਹਾ ਜਿਹਾ ਇੱਕ ਮਿੰਟ ਲਈ ਭੁੰਨਾਂਗੇ। ਉਹਦਾ ਵੀ ਕਲਰ ਚੇਂਜ ਨਹੀਂ ਕਰਨਾ ਹੈ, ਸਿਰਫ ਥੋੜ੍ਹਾ ਜਿਹਾ ਕੱਚਾਪਨ ਖਤਮ ਕਰਨਾ ਹੈ। ਉਸ ਤੋਂ ਬਾਅਦ ਮੈਂ ਦੋ ਛੋਟੇ ਚਮਚ ਬਾਰੀਕ ਕੱਟਿਆ ਹੋਇਆ ਪਿਆਜ਼, ਆਪਸ਼ਨਲ ਹੈ, ਅਗਰ ਤੁਸੀਂ ਪਿਆਜ਼ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਅਤੇ ਪਿਆਜ਼ ਨੂੰ ਵੀ ਹਲਕਾ ਜਿਹਾ ਅਸੀਂ ਥੋੜ੍ਹਾ ਜਿਹਾ ਭੁੰਨ ਲਿਆ ਹੈ। ਉਸ ਤੋਂ ਬਾਅਦ ਜੋ ਟਮਾਟਰ ਅਸੀਂ ਬਲਾਂਚ ਕਰਕੇ ਰੱਖੇ ਸੀ, ਉਹਨਾਂ ਦੀ ਪਿਊਰੀ ਬਣਾਈ ਸੀ, ਉਹ ਵਾਲੀ ਪਿਊਰੀ ਹੁਣ ਅਸੀਂ ਇਹਦੇ ਵਿੱਚ ਟਮਾਟਰਾਂ ਦੀ ਇਹਦੇ ਵਿੱਚ ਪਾ ਕੇ ਉਸ ਨੂੰ ਭੁੰਨਾਂਗੇ ਟਮਾਟਰਾਂ ਨੂੰ। ਅਤੇ ਟਮਾਟਰਾਂ ਨੂੰ ਅਸੀਂ ਇੱਕ ਤੋਂ ਦੋ ਮਿੰਟ ਲਈ ਭੁੰਨਾਂਗੇ, ਜਦੋਂ ਤੱਕ ਕਿ ਟਮਾਟਰ ਚੰਗੀ ਤਰ੍ਹਾਂ ਗਲ ਨਹੀਂ ਜਾਂਦੇ। ਉਸ ਤੋਂ ਬਾਅਦ ਅੱਧਾ ਛੋਟਾ ਚਮਚ ਮੈਂ ਇਹਦੇ ਵਿੱਚ ਨਮਕ ਪਾਵਾਂਗੀ। ਜੋ ਟਮਾਟਰ ਨੇ ਚੰਗੀ ਤਰ੍ਹਾਂ ਭੁੱਜ ਜਾਣ ਤੇ ਫਿਰ ਦੁਬਾਰਾ ਤੋਂ ਚਲਾਵਾਂਗੇ। ਤੇ ਜੋ ਸਾਡੇ ਟਮਾਟਰ ਨੇ ਉਹ ਗਲ ਗਏ ਨੇ। ਹੁਣ ਮੈਂ ਇਹਦੇ ਵਿੱਚ ਇੱਕ ਚੌਥਾਈ ਛੋਟਾ ਚਮਚ ਲਾਲ ਵਾਲੀ ਮਿਰਚ ਹੈ, ਉਸ ਇਹਦੇ ਵਿੱਚ ਪਾਈ ਹੈ। ਅੱਧਾ ਛੋਟਾ ਚਮਚ ਤੁਲਸੀ ਹੈ, ਜੋ ਸੁੱਕੀ ਵਾਲੀ ਮੈਂ ਯੂਜ਼ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਤਾਜ਼ੇ ਤੁਲਸੀ ਦੇ ਪੱਤੇ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਤੇ ਅੱਧਾ ਛੋਟਾ ਚਮਚ ਮੈਂ ਪੀਜ਼ਾ ਸੀਜ਼ਨਿੰਗ, ਯਾਨੀ ਕਿ ਓਰੀਗੈਨੋ ਵਾਲੀ ਇਟਾਲੀਅਨ ਸੀਜ਼ਨਿੰਗ ਪਾਈ ਹੈ। ਉਸ ਤੋਂ ਬਾਅਦ ਇੱਕ ਵੱਡਾ ਚਮਚ ਭਰ ਕੇ ਟਮੈਟੋ ਕੈਚਅਪ ਹੈ, ਉਹ ਅਸੀਂ ਇਹਦੇ ਵਿੱਚ ਐਡ ਕਰਾਂਗੇ ਤੇ ਸਭ ਨੂੰ ਚੰਗੀ ਤਰ੍ਹਾਂ ਦੇ ਅਸੀਂ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਜੋ ਅਸੀਂ ਆਪਣੀਆਂ ਸ਼ਿਮਲਾ ਮਿਰਚ ਸਟਰ ਫਰਾਈ ਕਰਕੇ ਰੱਖੀਆਂ ਹੋਈਆਂ, ਉਹ ਅਸੀਂ ਇਹਦੇ ਵਿੱਚ ਪਾਵਾਂਗੇ ਤੇ ਉਹਨਾਂ ਨੂੰ ਅਸੀਂ ਸਾਰੇ ਮਸਾਲਿਆਂ ਦੇ ਨਾਲ ਸਿਰਫ ਇੱਕ ਮਿੰਟ ਦੇ ਲਈ ਅਸੀਂ ਭੁੰਨਾਂਗੇ। ਉਸ ਤੋਂ ਬਾਅਦ ਜੋ ਅਸੀਂ ਵਾਈਟ ਸੌਸ ਬਣਾ ਕੇ ਰੱਖੀ ਹੋਈ ਹੈ, ਉਹ ਮੈਂ ਇਹਦੇ ਵਿੱਚ ਐਡ ਕਰਾਂਗੀ ਵਾਈਟ ਸੌਸ ਨੂੰ। ਅਤੇ ਉਸ ਤੋਂ ਬਾਅਦ ਅਸੀਂ ਜੋ ਵਾਈਟ ਸੌਸ ਹੈ ਉਹ ਪਾ ਕੇ ਇਹਦੇ ਤੋਂ ਹੀ ਅਸੀਂ ਪਿੰਕ ਸੌਸ ਬਣਾਉਣੀ ਹੈ। ਅਤੇ ਅਸੀਂ ਵਾਈਟ ਸੌਸ ਇਹਦੇ ਵਿੱਚ ਪਾ ਦਿੱਤੀ, ਅਸੀਂ ਉਸ ਨੂੰ ਚੰਗੀ ਤਰ੍ਹਾਂ ਦੇ ਮਿਕਸ ਕਰ ਲੈਣਾ ਹੈ। ਬਿਲਕੁਲ ਅਸੀਂ ਇਸ ਨੂੰ ਹਿਲਾਉਂਦੇ ਜਾਣਾ ਹੈ ਕੰਟੀਨਿਊਸਲੀ।
ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਜੋ ਸਾਡੀ ਪਿੰਕ ਸੌਸ ਹੈ ਉਹ ਬਣ ਕੇ ਰੈਡੀ ਹੋ ਗਈ ਹੈ। ਬਹੁਤ ਅੱਛਾ ਟੈਕਸਚਰ ਆਇਆ ਹੈ ਤੇ ਅਸੀਂ ਇਹਦੇ ਵਿੱਚ ਸਾਰੇ ਹਰਬਸ ਵੀ ਪਾਤੇ ਨੇ। ਤੁਸੀਂ ਚਾਹੋ ਤੇ ਫਰੈਸ਼ ਤੁਲਸੀ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਦੋ ਚੀਜ਼ ਸਲਾਈਸ ਮੈਂ ਇਹਦੇ ਵਿੱਚ ਯੂਜ਼ ਕਰ ਰਹੀ ਹਾਂ। ਤੁਸੀਂ ਚਾਹੋ ਤੇ ਮੋਜ਼ਰੇਲਾ ਚੀਜ਼ ਵੀ ਇਹਦੇ ਵਿੱਚ ਪਾ ਸਕਦੇ ਹੋ, ਤੇ ਮੈਂ ਇਹਦੇ ਲਈ ਪ੍ਰੈਫਰ ਕੀਤਾ ਹੈ ਦੋ ਚੀਜ਼ ਸਲਾਈਸ, ਤੇ ਮੈਂ ਇਹਦੇ ਵਿੱਚ ਚੀਜ਼ ਸਲਾਈਸ ਪਾ ਰਹੀ ਹਾਂ ਅਮੂਲ ਵਾਲੇ। ਤੇ ਇਸ ਨੂੰ ਚੰਗੀ ਤਰ੍ਹਾਂ ਮੈਲਟ ਹੋਣ ਤੱਕ ਅਸੀਂ ਇਸ ਨੂੰ ਮਿਕਸ ਕਰਾਂਗੇ। ਤੇ ਸਾਡੀ ਜੋ ਹੁਣ white pink sauce pasta sauce ਹੈ, ਜੋ ਅਸੀਂ ਪਾਸਤੇ ਲਈ ਬਣਾਈ ਹੈ, ਉਹ ਰੈਡੀ ਹੈ। ਤੇ ਉਸ ਤੋਂ ਬਾਅਦ ਅਸੀਂ ਸੌਸ ਜੋ ਰੈਡੀ ਹੈ, ਉਹਦੇ ਵਿੱਚ ਪਾਸਤਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਸੌਸ ਦੇ ਨਾਲ ਇੱਕ ਮਿੰਟ ਦੇ ਲਈ ਅਸੀਂ ਚਲਾਵਾਂਗੇ, ਤਾਂ ਜੋ ਸਾਰੇ ਫਲੇਵਰ ਪਾਸਤੇ ਵਿੱਚ ਆ ਜਾਣ। ਉਸ ਤੋਂ ਬਾਅਦ ਅੱਧਾ ਛੋਟਾ ਚਮਚ ਜੋ ਚਿੱਲੀ ਫਲੇਕਸ ਨੇ ਤੇ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਰੈੱਡ ਚਿੱਲੀ ਫਲੇਕਸ ਪਾਉਣ ਤੋਂ ਬਾਅਦ ਅਸੀਂ ਇਹਨੂੰ ਥੋੜ੍ਹਾ ਜਿਹਾ ਚਲਾਉਣਾ ਹੈ, ਹਲਕਾ ਜਿਹਾ। ਚਿੱਲੀ ਫਲੇਕਸ ਪਾਸਤਾ ਵਿੱਚ ਬਹੁਤ ਅੱਛੇ ਲੱਗਦੇ ਨੇ, ਤੇ ਅਸੀਂ ਇਹਨਾਂ ਨੂੰ ਵੀ ਇਹਦੇ ਵਿੱਚ ਪਾ ਦਿੱਤਾ ਹੈ। ਤੁਸੀਂ ਚਾਹੋ ਤਾਂ ਇਹਦੀ ਕੁਆਂਟੀਟੀ ਨੂੰ ਘੱਟ ਜਾਂ ਵੱਧ ਵੀ ਕਰ ਸਕਦੇ ਹੋ ਆਪਣੇ ਹਿਸਾਬ ਨਾਲ। ਅੱਧਾ ਛੋਟਾ ਚਮਚ ਮੈਂ ਇਹਦੇ ਵਿੱਚ ਕਾਲੀ ਮਿਰਚ ਪੀਸੀ ਵਾਲੀ, ਉਹ ਅਸੀਂ ਇਹਦੇ ਵਿੱਚ ਪਾ ਰਹੇ ਹਾਂ, ਤੇ ਅਸੀਂ ਉਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਉਸ ਤੋਂ ਬਾਅਦ ਇੱਕ ਵੱਡਾ ਚਮਚ ਭਰ ਕੇ ਹੋਰ ਅਸੀਂ ਟੋਮੈਟੋ ਕੈਚਅਪ ਦਾ ਪਾਇਆ, ਯਾਨੀ ਕਿ ਟੋਟਲ ਅਸੀਂ ਦੋ ਚਮਚ ਭਰ ਕੇ ਟੋਮੈਟੋ ਕੈਚਅਪ ਪਾਈ। ਇੱਕ ਅਸੀਂ ਪਹਿਲੇ ਸੌਸ ਵਿੱਚ ਪਾਇਆ ਸੀ, ਇੱਕ ਵੱਡਾ ਚਮਚ ਭਰ ਕੇ ਹੁਣ ਅਸੀਂ ਪਾਸਤੇ ਵਿੱਚ ਪਾਇਆ ਹੈ। ਤੇ ਸਾਡਾ ਜੋ ਪਿੰਕ ਸੌਸ ਪਾਸਤਾ ਹੈ ਉਹ ਬਣ ਕੇ ਰੈਡੀ ਹੋ ਗਿਆ। ਅਸੀਂ ਬਿਲਕੁਲ ਰੈਸਟੋਰੈਂਟ ਸਟਾਈਲ ਦੀ ਸੌਸ ਬਣਾਈ ਹੈ ਘਰ ਵਿੱਚ, ਤੇ ਹੋਮਮੇਡ ਪਾਸਤਾ ਬਣ ਕੇ ਤਿਆਰ ਹੋ ਗਿਆ ਹੈ।